ਇੱਕ ਮੁੰਡੇ ਦੇ ਵੱਲੋਂ ਫਾਹਾ ਲਿਆ ਗਿਆ, ਪੱਖੇ ਦੇ ਨਾਲ ਲਟਕ ਕੇ ਇਸ ਮੁੰਡੇ ਨੇ ਆਪਣੀ ਜਾਨ ਦਿੱਤੀ ਆ। ਜਾਨ ਦੇਣ ਤੋਂ ਪਹਿਲਾਂ ਇਸ ਮੁੰਡੇ ਦੇ ਵੱਲੋਂ ਆਪਣੇ WhatsApp ਦੇ ਉੱਪਰ ਦੋ ਸਟੇਟਸ ਨੇ ਜਿਹੜੇ ਉਹ ਲਗਾਏ ਜਾਂਦੇ ਨੇ। ਇੱਕ ਸਟੇਟਸ ਦੇ ਵਿੱਚ ਇਸ ਮੁੰਡੇ ਨੇ ਆਪਣੀ ਘਰਵਾਲੀ ਦੇ ਨਾਲ ਖਿਚਵਾਈ ਫੋਟੋ ਲਗਾਈ ਤੇ ਦੂਜੇ ਸਟੇਟਸ ਦੇ ਵਿੱਚ ਇਸ ਮੁੰਡੇ ਨੇ ਆਪਣੀ ਇਕੱਲਿਆਂ ਦੀ ਫੋਟੋ ਲਗਾਈ। ਜਿਸ ਸਟੇਟਸ ਦੇ ਵਿੱਚ ਇਸ ਮੁੰਡੇ ਨੇ ਆਪਣੀ ਘਰਵਾਲੀ ਦੇ ਨਾਲ ਖਿਚਵਾਈ ਫੋਟੋ ਲਗਾਈ ਤਾਂ ਉਸ ਫੋਟੋ ਦੇ ਉੱਪਰ ਲਿਖਿਆ ਜਾਂਦਾ ਹੈ ਕਿ "ਗੁੱਡ ਬਾਏ, ਮੈਨੂੰ ਮਾਫ ਕਰ ਦੀਂ, ਮੈਂ ਤੈਨੂੰ ਪਿਆਰ ਨਹੀਂ ਕਰ ਸਕਿਆ"। ਤਾਂ ਇਹ ਗੱਲ ਲਿਖ ਕੇ ਇਸ ਮੁੰਡੇ ਦੇ ਵੱਲੋਂ ਆਪਣੀ ਜਾਨ ਆ ਜਿਹੜੀ ਉਹ ਦੇ ਦਿੱਤੀ ਜਾਂਦੀ ਆ। ਪੱਖੇ ਦੇ ਨਾਲ ਲਟਕ ਕੇ ਇਸ ਮੁੰਡੇ ਦੇ ਵੱਲੋਂ ਫਾਹਾ ਲਿਆ ਗਿਆ। ਤਾਂ ਇਹ ਮਾਮਲਾ ਜਿਹੜਾ ਅਬੋਹਰ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਇੱਕ ਮੁੰਡੇ ਦੇ ਵੱਲੋਂ ਫਾਹਾ ਲਿਆ ਗਿਆ ਹੈ, ਆਪਣੀ ਜੀਵਨ ਲੀਲਾ ਨੂੰ ਸਮਾਪਤ ਆ ਜਿਹੜਾ ਉਹ ਕੀਤਾ ਗਿਆ। ਤਾਂ ਇਸ ਮੁੰਡੇ ਦਾ 3 ਮਹੀਨੇ ਪਹਿਲਾਂ ਹਜੇ ਵਿਆਹ ਹੋਇਆ ਸੀ, ਲਵ ਮੈਰਿਜ ਹੈ ਇਸ ਮੁੰਡੇ ਨੇ ਕਰਵਾਈ ਸੀ। ਕਿਰਾਏ ਦੇ ਮਕਾਨ ਦੇ ਉੱਪਰ ਇਹ ਮੁੰਡਾ ਜਿਹੜਾ ਉਹ ਆਪਣੀ ਘਰਵਾਲੀ ਦੇ ਨਾਲ ਰਹਿ ਰਿਹਾ ਹੁੰਦਾ। ਤਾਂ ਮਕਾਨ ਦੇ ਪਹਿਲੇ ਫਲੋਰ ਦੇ ਉੱਪਰ ਇਹ ਆਪਣੀ ਘਰਵਾਲੀ ਦੇ ਨਾਲ ਰਹਿ ਰਿਹਾ ਹੁੰਦਾ ਤੇ ਗਰਾਊਂਡ ਫਲੋਰ ਦੇ ਉੱਪਰ ਇੱਕ ਹੋਰ ਕਿਰਾਏਦਾਰ ਆ ਜਿਹੜਾ ਉਹ ਵੀ ਰਹਿ ਰਿਹਾ ਹੁੰਦਾ। ਤਾਂ ਮੁੰਡੇ ਨੇ ਫਾਹਾ ਲਿਆ, ਇਸ ਗੱਲ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਹੇਠਾਂ ਰਹਿ ਰਿਹਾ ਮੁੰਡਾ ਆਪਣਾ ਫੋਨ ਦੇਖ ਰਿਹਾ ਹੁੰਦਾ, ਤਾਂ ਉਸ ਦੇ ਵੱਲੋਂ ਇਸ ਦੇ ਲਗਾਏ ਸਟੇਟਸ ਨੇ ਜਿਹੜੇ ਉਹ ਦੇਖੇ ਜਾਂਦੇ ਨੇ। ਤਾਂ ਜਦੋਂ ਉਸ ਮੁੰਡੇ ਦੇ ਵੱਲੋਂ ਇਸ ਦੇ ਸਟੇਟਸ ਦੇਖੇ ਗਏ ਤਾਂ ਪਹਿਲਾਂ ਉਸ ਹੇਠਲੇ ਕਿਰਾਏਦਾਰ ਨੇ ਇਸ ਨੂੰ ਫੋਨ ਕੀਤਾ, ਪਰ ਇਸ ਮ੍ਰਿਤਕ ਨੇ ਫੋਨ ਆ ਜਿਹੜਾ ਉਹ ਨਹੀਂ ਚੁੱਕਿਆ, ਜਿਸ ਤੋਂ ਬਾਅਦ ਇਸ ਹੇਠਲੇ ਕਿਰਾਏਦਾਰ ਦੇ ਵੱਲੋਂ ਆਪਣੇ ਭਰਾ ਨੂੰ ਫੋਨ ਕਰ ਦਿੱਤਾ ਜਾਂਦਾ। ਭਰਾ ਆ ਜਾਂਦਾ ਤੇ ਉਹ ਮਕਾਨ ਮਾਲਕ ਕੋਲ ਚਲੇ ਜਾਂਦੇ ਨੇ। ਮਕਾਨ ਮਾਲਕ ਕੋਲ ਜਾ ਕੇ ਜਦੋਂ ਉਹ ਪਹਿਲੇ ਫਲੋਰ ਦੇ ਉੱਪਰ ਜਾ ਕੇ ਦੇਖਦੇ ਨੇ ਸ਼ੀਸ਼ੇ ਦੇ ਜ਼ਰੀਏ, ਤਾਂ ਉਹ ਦੇਖਦੇ ਨੇ ਕਿ ਇਸ ਮੁੰਡੇ ਨੇ ਫਾਹਾ ਲਿਆ ਹੋਇਆ ਤੇ ਇਸ ਦੀ ਲਾਸ਼ ਆ ਜਿਹੜੀ ਉਹ ਪੱਖੇ ਦੇ ਨਾਲ ਲਟਕ ਰਹੀ ਆ। ਤਾਂ ਉਸ ਮੁੰਡੇ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਜਿਹੜੀ ਇਸ ਦੀ ਘਰਵਾਲੀ ਸੀ ਉਹ ਹਲੇ 2-3 ਦਿਨ ਪਹਿਲਾਂ ਹੀ ਆਪਣੇ ਪੇਕੇ ਗਈ ਹੋਈ ਸੀ। ਤਾਂ ਜਿਸ ਤੋਂ ਬਾਅਦ ਅੱਜ ਇਸ ਮੁੰਡੇ ਦੇ ਵੱਲੋਂ ਇਹ ਸਟੇਟਸ ਲਗਾਏ ਗਏ। ਜਦੋਂ ਮੈਂ ਇਸ ਦੇ ਸਟੇਟਸ ਦੇਖੇ ਤਾਂ ਤੁਰੰਤ ਮੈਂ ਆਪਣੇ ਭਾਈ ਨੂੰ ਫੋਨ ਕੀਤਾ, ਤਾਂ ਅਸੀਂ ਦੋਵੇਂ ਜਣੇ ਮਿਲ ਕੇ ਇਸ ਮਕਾਨ ਮਾਲਕ ਦੇ ਘਰ ਗਏ। ਤਾਂ ਮਕਾਨ ਮਾਲਕ ਨੂੰ ਨਾਲ ਲੈ ਕੇ ਅਸੀਂ ਦੇਖਿਆ ਕਿ ਇਸ ਮੁੰਡੇ ਨੇ ਫਾਹਾ ਜਿਹੜਾ ਉਹ ਲਿਆ ਹੋਇਆ। ਤਾਂ ਮੌਕੇ ਦੇ ਉੱਪਰ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ। ਪੁਲਿਸ ਆ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਹੀ ਲਾਸ਼ ਨੂੰ ਹੇਠਾਂ ਉਤਾਰਿਆ ਗਿਆ। ਦੱਸਿਆ ਜਾ ਰਿਹਾ ਕਿ ਲਾਸ਼ ਦੇ ਕੋਲੋਂ ਇੱਕ ਸੁਸਾਈਡ ਨੋਟ ਆ ਜਿਹੜਾ ਉਹ ਵੀ ਮਿਲਿਆ, ਪਰ ਹਲੇ ਸੁਸਾਈਡ ਨੋਟ ਦੇ ਵਿੱਚ ਕੀ ਕੁਝ ਲਿਖਿਆ ਹੋਇਆ ਸੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਇਸ ਮੁੰਡੇ ਦੇ ਵੱਲੋਂ ਆਪਣੇ WhatsApp ਦੇ ਉੱਪਰ ਦੋ ਸਟੇਟਸ ਨੇ ਜਿਹੜੇ ਉਹ ਲਗਾਏ ਗਏ, ਜਿਨ੍ਹਾਂ ਸਟੇਟਸਾਂ ਦੇ ਉੱਪਰ ਲਿਖਿਆ ਗਿਆ "ਗੁੱਡ ਬਾਏ, ਮੈਨੂੰ ਮਾਫ ਕਰ ਦੀਂ, ਸੌਰੀ, ਮੈਂ ਤੈਨੂੰ ਪਿਆਰ ਨਹੀਂ ਕਰ ਸਕਿਆ"। ਤਾਂ ਦੱਸਿਆ ਜਾ ਰਿਹਾ ਕਿ 2 ਦਿਨ ਪਹਿਲਾਂ ਹੀ ਇਸ ਦੀ ਘਰਵਾਲੀ ਆ ਜਿਹੜੀ ਉਹ ਆਪਣੇ ਪੇਕੇ ਘਰ ਗਈ ਸੀ। ਤਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ, 3 ਮਹੀਨੇ ਪਹਿਲਾਂ ਇਹਨਾਂ ਦੋਵਾਂ ਨੇ ਲਵ ਮੈਰਿਜ ਆ ਜਿਹੜੀ ਉਹ ਕਰਵਾਈ ਗਈ ਸੀ। ਤਾਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਤਾਂ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਜਿਹੜੇ ਸਟੇਟਸ ਦੇ ਉੱਪਰ ਇਸ ਮੁੰਡੇ ਨੇ ਲਿਖਿਆ ਹੋਇਆ ਸੀ ਗੁੱਡ ਬਾਏ, ਤਾਂ ਉਸ ਸਟੇਟਸ ਤੋਂ ਬਾਅਦ ਇਸ ਮੁੰਡੇ ਦੇ ਵੱਲੋਂ ਫਾਹਾ ਜਿਹੜਾ ਉਹ ਲਿਆ ਗਿਆ। ਤਾਂ ਮੋਹਿਤ ਇਸ ਦਾ ਨਾਮ ਦੱਸਿਆ ਜਾ ਰਿਹਾ। ਅਬੋਹਰ ਤੋਂ ਇਹ ਮਾਮਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆ ਰਿਹਾ ਤੇ ਇਹ ਮੋਹਿਤ ਆ ਜਿਹੜਾ ਉਹ ਆਪਣੀ ਘਰਵਾਲੀ ਦੇ ਨਾਲ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੁੰਦਾ। 2 ਦਿਨ ਪਹਿਲਾਂ ਇਸ ਦੀ ਘਰਵਾਲੀ ਆਪਣੇ ਪੇਕੇ ਘਰ ਗਈ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਹੀਂ, ਇਹਨਾਂ ਦੇ ਵਿੱਚ ਕੋਈ ਲੜਾਈ ਹੋਈ ਜਾਂ ਫਿਰ ਨਹੀਂ, ਪਰ ਇਸ ਮੁੰਡੇ ਦੇ ਵੱਲੋਂ ਫਿਰ ਇੱਕ ਸਟੇਟਸ ਲਗਾਇਆ ਜਾਂਦਾ। ਉਸ ਸਟੇਟਸ ਦੇ ਉੱਪਰ ਲਿਖਿਆ ਜਾਂਦਾ ਕਿ ਸੌਰੀ, ਮੈਨੂੰ ਮਾਫ ਕਰੀ, ਮੈਂ ਤੈਨੂੰ ਪਿਆਰ ਨਹੀਂ ਕਰ ਸਕਿਆ, ਜਿਸ ਤੋਂ ਬਾਅਦ ਇਸ ਮੁੰਡੇ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ ਗਿਆ।